ਬੀਤੇ ਦਿਨੀ ਹੁਸ਼ਿਆਰਪੁਰ ਦੇ ਹਲਕਾ chabbewal ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਸਨ, ਜਿੱਥੇ ਕਿ ਉਹਨਾਂ ਵੱਲੋਂ ਹੁਸ਼ਿਆਰਪੁਰ ਤੋਂ ਮੌਜੂਦਾ ਸਾਂਸਦ ਡਾ. ਰਾਜ ਕੁਮਾਰ chabbewal ਨੂੰ ਲੈ ਕੇ ਸਖਤ ਟਿੱਪਣੀਆਂ ਕੀਤੀਆਂ ਗਈਆਂ ਸਨ। ਸੋ ਇਸ ਵਕਤ ਮੇਰੇ ਨਾਲ dr raaj kumar chabbewal ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਬਹੁਤ ਸਖਤ ਟਿੱਪਣੀਆਂ ਸਰ ਤੁਹਾਨੂੰ ਲੈ ਕੇ ਕੀਤੀਆਂ ਗਈਆਂ ਸੀ। ਉਹ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਡਾਕਟਰ ਰਾਜਕੁਮਾਰ ਨੂੰ ਜਿਹੜਾ congress ਪਾਰਟੀ ਨੇ ਬਹੁਤ ਸਾਰਾ ਇੱਜ਼ਤ ਮਾਣ ਦਿੱਤਾ ਸੀ ਤੇ ਡਾਕਟਰ ਰਾਜਕੁਮਾਰ ਵੱਲੋਂ aam aadmi party ਨੂੰ ਜੁਆਇਨ ਕਰਕੇ ਮਾਂ ਪਾਰਟੀ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ ਗਿਆ ਜੀ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਸੀਨੀਅਰ ਲੀਡਰ ਹੈ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਭਾਈ, ਇੱਕ ਤਾਂ ਤੁਸੀਂ ਜਦੋਂ 2022 ਦੇ ਵਿੱਚ election ਲੜ ਰਹੇ ਸੀ congress ਪਾਰਟੀ ਤੋਂ, ਤੁਹਾਡਾ ਸਕਾ ਭਰਾ ਉਹ ਪਹਿਲਾਂ congress ਦਾ ਐਮਐਲਏ ਹੁੰਦਾ ਸੀ ਤੇ ਉਸ ਤੋਂ ਬਾਅਦ ਬੀਜੇਪੀ ਤੋਂ 2022 ਦੇ ਵਿੱਚ ਉਹ ਚੁਣਾਵ ਲੜ ਰਿਹਾ ਸੀ। ਤੇ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਕੀ ਇਹ ਮਾਂ ਦੀ ਪਿੱਠ ਛੁਰਾ ਨਹੀਂ? ਔਰ ਇਸ ਤੋਂ ਇਲਾਵਾ ਜਿੰਨੀ ਵੀ ਲੀਡਰਸ਼ਿਪ ਹੈ, ਆ ਚੰਨੀ ਸਾਹਿਬ ਦੀ ਗੱਲ ਕਰ ਲਓ, ਚੰਨੀ ਸਾਹਿਬ ਮੁੱਖ ਮੰਤਰੀ ਰਹੇ ਔਰ ਮੈਂ ਕਹਿੰਦਾ ਵੀ ਇਹ ਇਤਿਹਾਸ ਹੈ, ਇੱਕ ਇਤਿਹਾਸ ਦੇ ਵਿੱਚ ਮੁੱਖ ਮੰਤਰੀ ਨੇ 2 ਸੀਟਾਂ ਤੋਂ ਲੜਿਆ ਹੋਵੇ, ਕੋਈ ਗੱਲ ਨਹੀਂ, ਪਹਿਲਾਂ ਵੀ ਲੜਦੇ ਆ। ਔਰ ਡਰ ਇਹ ਸੀ ਕਿ ਕਿਤੇ ਮੈਂ ਹਾਰ ਨਾ ਜਾਵਾਂ, ਤੇ ਜਨਾਬ ਇਤਿਹਾਸ ਬਣਾ ਦਿੱਤਾ ਜਨਾਬ ਨੇ। ਮੁੱਖ ਮੰਤਰੀ ਸਾਹਿਬ ਦੋਨਾਂ ਦੀਆਂ ਦੋਨੋਂ ਜਿਹੜੀਆਂ ਸੀਗੇ ਚੋਣ, ਦੋਨੋਂ ਦੀਆਂ ਦੋਨੋਂ ਜਿਹੜੇ ਅਸੈਂਬਲੀ ਸੀਟਸ ਹੈ, ਦੋਨੋਂ ਲੂਜ਼ ਕਰ ਗਏ। ਮੈਂ ਸਮਝਦਾ ਕਿ ਇਤਿਹਾਸ ਦੇ ਵਿੱਚ ਇਸ ਤੋਂ ਸ਼ਰਮਨਾਕ ਘਟਨਾ ਨਹੀਂ ਹੋ ਸਕਦੀ। ਔਰ ਇੰਨਾ ਹੀ ਨਹੀਂ, ਇਹ ਕਹਿੰਦੇ ਨਾ ਮਾਂ ਦੇ ਪਿੱਠ ਛੁਰਾ ਮਾਰਿਆ, ਤੇ ਚੰਨੀ ਸਾਹਿਬ ਦਾ ਸਕਾ ਭਰਾ ਨਾਲ ਦੀ ਕੌਂਸਟੀਚੁਐਂਸੀ ਤੋਂ ਜਿੱਥੋਂ ਜੀਪੀ ਸਿੰਘ ਲੜ ਰਹੇ ਸੀ, ਉੱਥੋਂ ਉਹਦੇ ਖਿਲਾਫ ਇੱਕ ਬਾਗੀ ਦੇ ਤੌਰ ਤੇ ਲੜੇ, ਤੇ ਇਹ ਮਾਂ ਦੀ ਪਿੱਠ 'ਚ ਛੁਰਾ ਨਹੀਂ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਨੂੰ ਬੋਲਣ ਤੋਂ ਪਹਿਲਾਂ ਆਪਣੇ ਜਿਹੜਾ ਗਰਿਬਾਨ ਦੇ ਵਿੱਚ ਝਾਕ ਕੇ ਦੇਖ ਲੈਣਾ ਚਾਹੀਦਾ। ਇਹ ਜਿੰਨੇ ਕੁ congress ਦੇ ਵਫਾਦਾਰ ਹੈ, ਇਹ ਸਾਰੇ ਕਾਂਗਰਸੀਆਂ ਨੂੰ ਵੀ ਪਤਾ ਤੇ ਸਾਰੀ ਦੁਨੀਆ ਨੂੰ ਵੀ ਪਤਾ ਹੈ।
ਅੱਛਾ, ਚੰਨੀ ਸਾਹਿਬ ਨੂੰ ਵੀ ਡਾਕਟਰ ਸਾਹਿਬ ਮੈਂ ਤੁਹਾਡੇ ਵਾਲਾ ਸਵਾਲ ਪੁੱਛਿਆ ਸੀਗਾ ਜਦੋਂ ਤੁਸੀਂ ਉਹਨਾਂ ਨੂੰ ਟਿੱਪਣੀ ਕੀਤੀ ਸੀ ਕਿ ਦੋ ਵਿਧਾਨ ਸਭਾ ਹਲਕਿਆਂ ਤੋਂ ਹਾਰ ਗਏ ਸੀ, ਤਾਂ ਉਹ ਕਹਿੰਦੇ ਕੋਈ ਨਹੀਂ, ਅਸੀਂ ਇਸ ਵਾਰੀ chabbewal ਵਾਲੇ election ਦੇ ਵਿੱਚ ਕਿੱਟੀ ਕੱਟਾ ਕੱਢ ਦੇਣਾ, ਲੱਗ ਜਾਊ ਪਤਾ ਡਾਕਟਰ ਰਾਜਕੁਮਾਰ ਨੂੰ।
ਨਹੀਂ, ਮੈਂ ਤਾਂ ਚੰਨੀ ਨੂੰ ਕਹਿੰਦਾ ਵੀ ਤੇਰੇ 'ਚ ਇੰਨੀ ਜਾਨ ਸੀ ਤੇ ਦੁਆਬੇ ਨੂੰ ਕਿਉਂ ਨੱਠਾ ਸੀ? ਫਿਰ ਉੱਥੋਂ ਲੜਨਾ ਸੀ, ਫਿਰ ਦੁਆਬੇ ਨੂੰ ਨੱਠਾ ਆਉਂਦਾ। ਤੇ ਮੈਂ ਇਹਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਲੋਕ ਸਭਾ ਜਿਹੜੀ ਤਾਜੀ ਤਾਜੀ ਜਿੱਤ ਕੇ ਹਟਿਆ ਸੀ, ਜਿਹੜੀ ਵੈਸਟ ਦੇ ਵਿੱਚ by election ਜਿੱਥੋਂ ਭਗਤ ਜੀ ਜਿਹੜੇ ਜਿੱਤੇ ਆ, ਤੇ ਉਸ by election ਦੇ ਵਿੱਚ ਜਦੋਂ ਇਹ ਲੜਿਆ ਤੇ ਉੱਥੋਂ 16,000 ਸਿਰਫ ਵੋਟ ਪਈ aam aadmi party ਨੂੰ। ਤੇ ਜਦੋਂ ਅਸੀਂ ਉੱਥੋਂ by election ਲੜੇ ਤਾਂ ਫਿਰ ਇਹ ਤਾਂ ਐਮਪੀ ਬਣਨ ਤੋਂ ਬਾਅਦ ਇਹਦੇ ਜੋ ਹਾਲਾਤ ਹੋਏ ਉੱਥੇ ਅਸੀਂ 37,000 ਤੋਂ ਵੀ ਜ਼ਿਆਦਾ ਵੋਟਾਂ ਨਾਲ ਜਿੱਤੇ। ਸੋ ਇਸ ਕਰਕੇ ਇਹ ਸਿਰਫ ਡਰਾਮੇ ਆ, ਡਰਾਮਿਆਂ ਤੋਂ ਵੱਧ ਕੇ ਕੁਛ ਨਹੀਂ। ਬਾਕੀ ਹਾਂ, ਆਪਣਾ ਜ਼ੋਰ ਲਾ ਲੈਣ, ਰੱਜ ਕੇ ਲਾ ਲੈਣ, ਸਾਰੇ ਇਕੱਠੇ ਹੋ ਕੇ ਲਾ ਲੈਣ, ਮਜ਼ਬੂਤੀ ਨਾਲ ਅਸੀਂ ਲੜ ਰਹੇ ਹਾਂ, ਮਜ਼ਬੂਤ ਹੈ, ਲੋਕ ਸਾਨੂੰ ਪਿਆਰ ਕਰਦੇ ਆ। ਹੁਣ ਤਾਂ ਮੈਨੂੰ ਪਤਾ ਲੱਗਾ ਵੀ ਇਹਨਾਂ ਨੇ ਬੀਜੇਪੀ ਨਾਲ ਵੀ ਹੱਥ ਮਿਲਾ ਲਿਆ, ਹੁਣ ਦੋਨੇ ਇਕੱਠੇ ਹੋ ਕੇ ਲੜਦੇ, ਕਹਿੰਦੇ ਡਾਕਟਰ ਰਾਜ ਕਾਬੂ ਨਹੀਂ ਆਉਂਦਾ, ਹੁਣ ਇਕੱਠੇ ਹੋ ਕੇ ਢਾਹ ਲਓ। ਉਦੋਂ ਜਿਹੜਾ ਬੀਜੇਪੀ ਵਾਲਾ ਉਹ ਕਹਿੰਦਾ ਚੱਲ ਜਿਹੜੀ ਮੈਨੂੰ ਨਹੀਂ ਪਾਣੀ ਕੋਈ ਨਹੀਂ, ਤੂੰ ਇਹਨੂੰ ਹੀ ਪਾ ਦਿਓ, congress ਨੂੰ ਪਾ ਦਿਓ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ congress ਦਾ ਜਿਹੜਾ ਵਰਕਰ ਆ, ਜਿਹੜਾ ਸੀਗਾ congress ਦੀ ਕਦੀ ਵੀ ਵੋਟ ਜਿਹੜੀ ਹੈ ਉਹ chabbewal ਹਲਕੇ ਦੇ ਵਿੱਚ ਉਹ ਰਹੀ ਨਹੀਂ। ਮਾਲਪੁਰ ਦੇ ਵਿੱਚ ਕਦੀ 14,000, ਕਦੀ 8 18,000 ਤੇ 17 ਦੇ ਵਿੱਚ 45 ਸਾਲ ਬਾਅਦ congress ਜਿੱਤੀ ਸੀ। ਔਰ ਉਸ ਦੇ ਲਈ ਜੇਕਰ ਕੋਈ ਕਿਸੇ ਨੂੰ ਉਸ ਦੇ ਵਿੱਚ ਸਾਡੇ ਸਾਥੀਆਂ ਦਾ ਬਹੁਤ ਵੱਡਾ ਰੋਲ ਸੀ ਔਰ ਉਹ ਵੀ 30,000 ਵੋਟਾਂ ਦੇ ਨਾਲ ਅਸੀਂ ਜਿੱਤੀ ਸੀ। ਸੋ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ congress ਦਾ ਵੋਟ ਬੈਂਕ ਇੱਥੇ 15-16 ਹਜ਼ਾਰ ਤੋਂ ਜ਼ਿਆਦਾ ਜਿਹੜਾ ਉਹ ਬਿਲਕੁਲ ਨਹੀਂ ਹੈ। ਸੋ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਔਰ ਜਿਹੜੀ congress ਦੇ ਸਾਥੀ ਜਿਹੜੇ ਉਦੋਂ ਸੀਗੇ, ਸਾਰੇ ਦੀ ਸਾਰੀ congress ਤਾਂ ਸਾਡੇ ਨਾਲ ਹੈ, ਸਾਡੇ ਨਾਲ ਮੌਜੂਦ ਹੈ।
ਅੱਛਾ, charanjity channi ਨੂੰ ਲੈ ਕੇ ਇੱਕ ਹੋਰ ਵੱਡੀ ਟਿੱਪਣੀ ਤੁਹਾਡੇ ਵੱਲੋਂ ਕੀਤੀ ਗਈ ਹੈ ਕਿ charanjity channi ਆਪਣੇ ਆਪ ਨੂੰ ਦਲਿਤ ਕਹਾ ਕੇ ਹੀ ਖੁਸ਼ ਨਹੀਂ ਹੈਗੇ ਜੀ।
ਨਹੀਂ, ਉਹ ਠੀਕ ਹੈ, ਗੱਲ ਤਾਂ ਇਹ ਵੀ ਮੈਂ ਤਾਂ ਉਹਨੂੰ ਇਹ ਪੁੱਛਣਾ ਚਾਹੁੰਦਾ ਵੀ ਤੂੰ ਆਪਣੇ ਆਪ ਨੂੰ ਬਹੁਤ ਦੇਖੋ, congress ਨੇ ਇਹਨੂੰ ਕੋਸ਼ਿਸ਼ ਕੀਤੀ ਵੀ ਅਸੀਂ ਕੋਈ ਦਲਿਤ ਸਮਾਜ ਚੋਂ ਇੱਕ ਮੁੱਖ ਮੰਤਰੀ ਬਣਾਈਏ ਔਰ ਦੇਸ਼ ਦੇ ਵਿੱਚ congress ਪਾਰਟੀ ਨੇ ਉਦੋਂ ਇਤਿਹਾਸ ਸਿਰਜਿਆ। congress ਪਾਰਟੀ ਨੇ ਬਹੁਤ ਵੱਡਾ ਕਾਰਡ ਖੇਲਿਆ ਔਰ ਇਹਨੇ congress ਪਾਰਟੀ ਦਾ ਕਾਰਡ ਫੇਲ ਕਰਤਾ ਇਹਨੇ। ਔਰ ਤੁਸੀਂ ਦੱਸੋ ਵੀ ਜਿਹੜਾ ਤੂੰ ਦਲਿਤ ਚਿਹਰਾ ਹੈ, ਉਹ 34 ਸੀਟਾਂ ਐ ਦਲਿਤ ਸੀਟਾਂ, ਵੀ ਤੂੰ ਯਾਰ 34 ਦੇ ਵਿੱਚ ਆਪਣੀਆਂ ਵੀ ਦੋਨੇ ਹੀ ਹਾਰ ਗਿਆ ਔਰ 34 ਵਿੱਚੋਂ 5 ਜਿੱਤੇ, ਕਾਹਦਾ ਮੁੱਖ ਮੰਤਰੀ ਇਹ? ਇਹਨੂੰ ਮੁੱਖ ਮੰਤਰੀ ਹੋਣ ਦਾ ਕੀ, ਇਹਨੂੰ ਲੀਡਰ ਕਹਾਣ ਦਾ ਹੱਕ ਹੈ? ਤੇ ਆਪਣੀਆਂ ਆਪਣੀਆਂ ਵੀ ਦੋਨੇ ਹਾਰ ਗਿਆ ਔਰ ਸਿਰਫ 34 ਦੇ ਵਿੱਚੋਂ 5 ਜਿੱਤਿਆ। ਸੋ ਇਸ ਕਰਕੇ ਫੇਲ ਹੋ ਚੁੱਕਾ ਹੈ। ਸਿਰਫ ਇੱਕ ਦੁਆਬੇ 'ਚ ਆ ਕੇ ਸਾਹ ਇਹਨੂੰ ਮਾੜਾ ਜਿਹਾ ਮਿਲਿਆ ਤੇ ਬਾਕੀ ਦੁਆਬੇ 'ਚ ਵੀ ਇਹਨੂੰ ਕੋਈ ਨਹੀਂ ਸਬਕ ਸਿਖਾ ਦਾਂਗੇ।
ਜੀ। sundar sham arora ਨੂੰ ਲੈ ਕੇ ਤੁਸੀਂ ਹਰ ਵਾਰ ਬਹੁਤ ਸਖਤ ਟਿੱਪਣੀਆਂ ਕਰਦੇ ਹੋ। ਇਸ ਵਾਰ ਵੀ ਮੈਂ ਤੁਹਾਡੀ ਇੱਕ video ਵੇਖੀ ਹੈ, ਤੁਸੀਂ ਬਹੁਤ ਉਹਨੂੰ ਲੰਬੇ ਹੱਥੀਂ ਲਿਆ, ਉਹਨਾਂ ਨੂੰ ਡਾਕੂ ਕਹਿ ਕੇ ਪੁਕਾਰਿਆ ਤੇ congress ਦੀ ਮੌਤ ਦਾ ਜ਼ਿੰਮੇਵਾਰ ਦੱਸਿਆ sundar sham ਅਰੋੜੇ ਨੂੰ।
sundar sham arora ਨਹੀਂ congress ਦੀ ਇਕੱਲਾ ਮੌਤ ਦਾ ਜ਼ਿੰਮੇਵਾਰ, ਇਹ ਸਾਰੇ ਜਿੰਨੇ ਵੀ ਜਿਨ੍ਹਾਂ ਨੇ ਜੁਆਇਨ ਕਰਾਇਆ, ਇਹ ਸਾਰਿਆਂ ਨੇ ਇਕੱਠੇ ਹੋ ਕੇ ਕਰਾਇਆ, ਬਾਜਵਾ ਸਾਹਿਬ, ਚੰਨੀ ਸਾਹਿਬ ਤੇ ਹੋਰ। ਤੇ ਅਰੋੜੇ ਦੀ ਆਦਤ ਆ ਵੀ ਸਾਰਾ ਸੈਟਿੰਗ ਜੇ ਕਰਕੇ ਉਹਨਾਂ ਨੂੰ ਜੁਆਇਨ ਕਰਾਇਆ। ਤੇ ਇਹ ਕਹਿੰਦੇ ਜੀ ਅਸੀਂ ਡਾਕਟਰ ਰਾਜ ਨੂੰ ਜੀ ਦੁਬਾਰਾ congress ਚ ਨਹੀਂ ਆਉਣ ਦੇਣਾ। ਭਾਈ ਕਹਿੰਦਾ ਕੌਣ ਆ? ਤੇ ਬਾਕੀ ਦੇਖੋ ਜੀ, ਬਾਜਵਾ ਸਾਹਿਬ ਦਾ ਤਾਂ ਬੜਾ ਵਧੀਆ ਫੰਡਾ ਹੈ, ਉਹ ਤਾਂ ਵਧੀਆ ਵਧੀਆ ਬੰਦੇ ਲੈ ਕੇ ਆਉਂਦਾ ਅਰੋੜਾ ਸਾਹਿਬ ਵਰਗੇ, ਜਿਹੜੇ 50-50 ਲੱਖ ਦੇ ਜਿਹੜੇ ਰਿਸ਼ਵਤ ਦਿੰਦੇ ਫੜ ਹੋਏ ਹੋਣ ਔਰ ਜਿਨ੍ਹਾਂ ਦਾ ਓਪਨ ਐਂਡ ਸ਼ੱਟ ਕੇਸ ਹੋਵੇ, ਕਲੀਅਰ ਕੱਟ ਕੇਸ ਹੋਵੇ, ਜੇ ਸਜ਼ਾ ਹੋਣੀ ਹੀ ਹੋਣੀ ਹੈ। ਸੋ ਮੈਂ ਸਮਝਦਾ ਕਿ congress ਨੂੰ ਉਹ ਬਹੁਤ ਦਿਨ ਦੂਰ ਨਹੀਂ ਜਦੋਂ congress ਨੂੰ ਅਰੋੜਾ ਕਰਕੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਸਜ਼ਾ ਜਦੋਂ ਹੋਣੀ ਤਾਂ ਪਤਾ ਲੱਗ ਜਾਣਾ ਕੋਰਟ ਦੇ ਵਿੱਚ ਕੇਸ, ਸਜ਼ਾ ਬਹੁਤ ਜਲਦੀ ਹੋਣ ਵਾਲੀ ਹੈ। ਔਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਹੈ, ਜਿਹੜੇ ਬੰਦੇ ਦਾਗੀ ਆ ਅਰੋੜੇ ਵਰਗੇ, ਉਹੀ ਜਿਹੜੇ ਆ ਜਿਹੜਾ ਉਮੀਦਵਾਰ ਵੀ ਲੈ ਕੇ ਆਏ ਆ। ਤੁਸੀਂ ਦੇਖੋ ਵੀ ਇਹ congress ਦੇ ਕਿੱਡੇ ਵੱਡੇ ਕਿੰਨੇ ਕੁ ਹਿਤਕਾਰੀ ਹੋਣਗੇ। ਇਹ congress ਦੇ ਸਭ ਤੋਂ ਵੱਡੇ ਦੁਸ਼ਮਣ ਹੈ। ਇਹਨਾਂ ਨੇ congress ਦੇ ਵਿੱਚ ਕਿੰਨੇ ਵਰਕਰ ਸੀ chabbewal ਦੇ ਵਿੱਚ, ਔਰ ਉਸ ਦੇ ਵਿੱਚੋਂ ਰਸੂਲਪੁਰੀ ਸਾਹਿਬ ਵੀ ਸੀ, ਹੋਰ ਵਰਕਰ ਵੀ ਸੀ। ਇਹਨਾਂ ਨੇ congress ਨੂੰ ਤਰਜੀਹ ਨਹੀਂ ਦਿੱਤੀ, ਇਹਨਾਂ ਨੇ ਕਿਤੇ ਹੋਰ ਪਾਰਟੀ ਚੋਂ ਚੱਕ ਕੇ ਬੰਦਾ ਜਿਹੜਾ ਉਹ ਲਿਆਂਦਾ।
ਪਰ ਤੁਹਾਡੇ ਪਰਿਵਾਰ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਕਿ ਭਰਾ ਵੀ ਟਿਕਟ ਲੜਨਾ ਚਾਹੁੰਦੇ ਸੀ, ਭਾਬੀ ਵੀ ਲੜਨਾ ਚਾਹੁੰਦੇ ਸੀ, ਪਰੰਤੂ ਡਾਕਟਰ ਰਾਜਕੁਮਾਰ ਨੇ ਆਪਣੇ ਪੁੱਤਰ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਜੀ।
ਔਰ ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿੰਦਾ ਵੀ ਇਹ ਜਿਹੜੇ ਇਹਨਾਂ ਨੇ ਇੱਕ ਤਾਂ ਬੰਦਾ ਅਰੋੜੇ ਨੇ, ਉਹੀ ਕੰਟੀਨਿਊਟੀ 'ਚ ਕਹਿਣਾ ਚਾਹੁੰਦਾ, ਇਹਨੇ ਬੰਦਾ ਹੀ ਉਹ ਉਤਾਰਿਆ ਕਿ ਜਿਹੜਾ ਬਸ ਉੱਥੋਂ ਹਾਰ ਜਾਏ ਤੇ ਮੈਨੂੰ ਬਸ ਜਦੋਂ ਮੈਂ ਇੱਥੋਂ ਲੜਾਂ ਹੁਸ਼ਿਆਰਪੁਰ ਦੇ ਵਿੱਚੋਂ ਤੇ ਬੀਐਸਪੀ ਚੋਂ ਲਿਆਂਦਾ, ਮੈਨੂੰ 5-7 ਹਜ਼ਾਰ ਵੋਟ ਪਵਾ ਦੇਵੇ ਤੇ ਮੈਂ ਦੁਬਾਰਾ ਜਿੱਤ ਜਾਵਾਂ। ਤੇ ਬਾਕੀ ਜਿੱਥੇ ਤੱਕ ਪਰਿਵਾਰ ਦਾ ਸਵਾਲ ਹੈ, ਉਹ ਤਾਂ ਮੈਂ ਤਾਂ ਕਿਉਂਕਿ ਜਤਿੰਦਰ ਮੇਰਾ ਛੋਟਾ ਭਰਾ ਹੈ, ਸੋਨੀਆ, ਉਹਨੇ ਕਦੀ ਇਹਨੂੰ ਫੋਨ ਨਹੀਂ ਕੀਤਾ। ਇਹ ਫੋਨ ਉਹਨਾਂ ਨੂੰ ਕਰਦੇ ਰਹੇ ਵੀ ਆ ਜਾਓ, ਤੁਹਾਨੂੰ ਇੱਧਰੋਂ ਲੜਾਉਂਦੇ ਆ। ਉਹ ਤਾਂ ਸਾਡੇ ਪਰਿਵਾਰ ਦੇ ਵਿੱਚ ਇਕਜੁੱਟਤਾ ਹੈ। ਉਹ ਕਹਿੰਦੇ ਭਾਈ ਅਸੀਂ ਤਾਂ ਟਿਕਟ ਟੁਕਟ ਨਹੀਂ ਲੜਨੀ, ਅਸੀਂ ਇਕੱਠੇ ਹਾਂ, ਅਸੀਂ ਸੁਖੀ ਹਾਂ, ਅਸੀਂ ਆਪਣੇ ਆਪ ਨੂੰ, ਸਾਡੇ ਲਈ ਰਿਸ਼ਤੇ ਇੰਪੋਰਟੈਂਟ ਆ, ਸਾਡੇ ਲਈ ਰਾਜਨੀਤੀ ਇੰਪੋਰਟੈਂਟ ਨਹੀਂ। ਸੋ ਇਹ ਬਿਲਕੁਲ ਜਬਲੀਆਂ ਮਾਰਦੇ ਆ, ਰਿਕਾਰਡ ਇਹਨਾਂ ਕੋਲ ਹੈ ਨਹੀਂ, ਪ੍ਰੂਫ ਕੋਈ ਹੈ ਨਹੀਂ। ਸੋ ਪਰਿਵਾਰ ਦੇ ਵਿੱਚ ਇਹਨਾਂ ਨੇ ਬਹੁਤ ਵੰਡ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਅਫਸੋਸ ਨਾਕਾਮ ਸਾਬਤ ਹੋਏ।
ਸੋਹਣ ਸਿੰਘ ਠੰਡਲ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ ਕਿ ਸੋਹਣ ਸਿੰਘ ਠੰਡਲ ਨੂੰ ਵੀ ਇਸ ਵਾਰ ਠੰਡਾ ਕਰ ਦਿਓ ਪੂਰੀ ਤਰ੍ਹਾਂ ਦੇ ਨਾਲ।
ਤੇ ਠੰਡਲ ਸਾਹਿਬ ਤਾਂ ਉੱਤੇ ਠੰਡੇ ਹੋ ਚੁੱਕੇ ਆ। ਪਹਿਲਾਂ 4 ਵਾਰ ਜਿੱਤੇ ਸੀ, 3 ਵਾਰ ਹੁਣ ਹਾਰ ਗਏ, ਚੌਥੀ ਵਾਰੀ ਹਾਰਨ ਜਾ ਰਹੇ, ਜ਼ਮਾਨਤ ਜ਼ਬਤ ਹੋਣ ਜਾ ਰਹੀ ਹੈ। ਸੋ ਇਹ ਜਿਹੜੇ ਦੋਨੇ ਉਮੀਦਵਾਰ ਲੜੇ ਆ, ਇਹ ਲੋਕ ਸਭਾ ਦੇ ਵਿੱਚ ਵੀ ਮੇਰੇ ਖਿਲਾਫ ਲੜੇ ਸੀ। ਸੋ ਦੋਨਾਂ ਦੀ ਜ਼ਮਾਨਤ ਜ਼ਬਤ ਕਰਾਈ ਸੀ ਤੇ ਹੁਣ ਫਿਰ ਦੋਨਾਂ ਦੀ ਜ਼ਮਾਨਤ ਜ਼ਬਤ ਕਰਾਣੀ ਹੈ। ਸੋ ਇਹ ਜ਼ਮਾਨਤ ਜ਼ਬਤੀ ਉਮੀਦਵਾਰ ਆ, ਇਹਨਾਂ ਦਾ ਕੋਈ, ਮੈਂ ਸਾਰੇ ਆਪਣੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਸਰਕਾਰ ਆਪਣੀ ਹੈ। ਇਹ ਕਹਿੰਦੇ ਜੀ ਸਾਡੀ ਜੀ 27 ਦੇ ਵਿੱਚ ਸਰਕਾਰ ਆਈ ਲਓ, ਇਹ ਤਾਂ ਹਰਿਆਣੇ 'ਚ ਵੀ ਕਹਿੰਦੇ ਸਾਡੀ ਸਰਕਾਰ, ਤੁਹਾਨੂੰ ਪਤਾ ਹੀ ਹੈ ਹਰਿਆਣੇ 'ਚ ਤਾਂ ਸਵੇਰੇ ਹੀ ਇਹ ਮਤਲਬ ਬਿਲਕੁਲ ਜਲੇਬੀਆਂ ਜਲੂਬੀਆਂ ਕਰਨੀਆਂ ਸ਼ੁਰੂ ਹੋ ਗਈਆਂ, ਕੁਆਂਟਲਾਂ ਜਲੇਬੀਆਂ ਇਹਨਾਂ ਨੇ ਕਢਾ ਲਈਆਂ ਤੇ ਜਦੋਂ 2 ਘੰਟੇ ਲੀਡ ਕੀਤਾ ਤੇ ਉਸ ਤੋਂ ਬਾਅਦ ਫਿਰ ਬੀਜੇਪੀ ਲੀਡ ਕਰਨ ਲੱਗ ਪਈ, ਉੱਥੇ ਵੀ ਸਰਕਾਰ ਬਣਦੀ ਬਣਦੀ ਰਹਿ ਗਈ। ਸੋ ਜਲੇਬੀਆਂ ਤੇ ਖਾਣੀਆਂ ਤਾਂ ਕੀ ਸੀ, ਸ਼ਾਮ ਤੱਕ ਇਹਨਾਂ ਦੀ ਖੁਦ ਜਲੇਬੀ ਬਣ ਗਈ। ਸੋ ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਹੁਤੇ ਜਸ਼ਨ ਨਾ ਮਨਾਓ, aam aadmi party ਤਗੜੀ ਹੈ ਤੇ ਅੱਜ ਵੀ ਤੇ aam aadmi party ਅੱਜ ਬੀਬੀਆਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ 1100-1100 ਦੇਣਾ ਤੇ 1100-1100 ਦੇਣ ਤੋਂ ਬਾਅਦ ਜਿਹੜੀ 2027 ਦੇ ਵਿੱਚ ਵੀ ਬਹੁਤ ਵੱਡੇ ਭਾਰੀ ਬਹੁਮਤ ਦੇ ਨਾਲ ਝਾੜੂ ਦੀ ਸਰਕਾਰ, aam aadmi party ਦੀ ਸਰਕਾਰ ਬਣਨ ਜਾ ਰਹੀ ਹੈ। ਸੋ ਇਸ ਕਰਕੇ ਇਹਨਾਂ ਨੂੰ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ। ਹੁਣ ਵੀ ਆਮ ਆਦਮੀ ਜਿੱਥੇ ਵੈਸੇ ਵੀ ਇੱਕ ਇਤਿਹਾਸ ਰਿਹਾ ਕਿ ਜਿੱਥੇ aam aadmi party ਇੱਕ ਵਾਰੀ ਸਰਕਾਰ ਆ ਜਾਂਦੀ ਹੈ ਤੇ ਉੱਥੇ ਘੱਟ ਤੋਂ ਘੱਟ ਤੁਸੀਂ ਦੇਖ ਲਓ ਦਿੱਲੀ 'ਚ, ਔਰ ਦਿੱਲੀ ਦੇ ਵਿੱਚ ਆਪਾਂ ਉੱਥੇ ਲਗਾਤਾਰ ਹੁਣ ਚੌਥੀ ਵਾਰ ਬਣਨ ਜਾ ਰਹੀ ਸਰਕਾਰ, ਤੇ ਇੱਥੇ ਵੀ ਇਹੀ ਹਾਲ ਹੈ। ਅੱਛਾ, ਇਹ ਇੱਕ ਹੋਰ ਚੀਜ਼ ਤੋਂ ਬੜੇ ਖੁਸ਼ ਆ, ਕਹਿੰਦੇ ਜੀ ਅਸੀਂ 8 ਲੋਕ ਸਭਾ ਸੀਟਾਂ ਜਿੱਤੀਆਂ ਤੇ ਹੁਣ ਸਾਡੀ 27 'ਚ ਵੀ ਸਰਕਾਰ ਬਣਨ ਜਾ ਰਹੀ ਹੈ। ਤੇ ਮੈਂ
19 ਦੇ ਵਿੱਚ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਜਿੱਤੀਆਂ ਸੀ, ਤਾਂ 22 ਦੇ ਵਿੱਚ ਨਤੀਜੇ ਦੇਖ ਲਏ ਹੋਣਗੇ ਫਿਰ।
ਹਾਂ ਬਿਲਕੁਲ, ਜਦੋਂ ਇਹ ਨਹੀਂ ਹੁਣ, ਹਾਂ ਬਿਲਕੁਲ, ਉਦੋਂ ਵੀ ਇਹਨਾਂ ਨੇ 8 ਸੀਟਾਂ ਜਿੱਤੀਆਂ ਸੀ ਤੇ 22 ਦੇ ਵਿੱਚ 18 ਆਈਆਂ। ਤੇ ਹੁਣ ਵੀ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਹੁਣ ਵੀ ਤੁਸੀਂ ਭਾਵੇਂ 8 ਜਿੱਤੀਆਂ ਤੇ ਹੁਣ 15 ਹੀ ਆਉਣੀਆਂ। ਸੋ ਜੋ ਬਹੁਤਾ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਬਜਾਏ ਕਿ ਪਰਸਨਲ ਅਟੈਕਸ ਕਰਨ ਦੇ, ਆਪਣੇ ਕੰਮਾਂ 'ਤੇ ਫੋਕਸ ਰੱਖੋ।
ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ aam aadmi party ਦੇ ਸਾਂਸਦ ਡਾਕਟਰ ਰਾਜਕੁਮਾਰ chabbewal, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਸੋ ਪ੍ਰਤਾਪ ਸਿੰਘ ਬਾਜਵਾ ਤੇ charanjity channi ਨੂੰ ਖਰੀਆਂ ਖੋਟੀਆਂ ਸੁਣਾਈਆਂ ਗਈਆਂ ਨੇ। ਉਹਨਾਂ ਦੇ ਸਵਾਲਾਂ ਦਾ ਜਵਾਬ ਉਹਨਾਂ ਦੀ ਭਾਸ਼ਾ ਦੇ ਵਿੱਚ ਉਹਨਾਂ ਵੱਲੋਂ ਦਿੱਤਾ ਗਿਆ ਹੈ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ 2024 ਦੇ ਵਿੱਚ ਜਿਨ੍ਹਾਂ ਦੋ ਉਮੀਦਵਾਰਾਂ ਦੀਆਂ ਉਹਨਾਂ ਵੱਲੋਂ ਜ਼ਮਾਨਤਾਂ ਜ਼ਬਤ ਕਰਵਾਈਆਂ ਗਈਆਂ ਸੀ, ਤਾਂ chabbewal ਦੀ ਜ਼ਿਮਨੀ ਚੋਣ ਦੇ ਵਿੱਚ ਇੱਕ ਵਾਰ ਮੁੜ ਤੋਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।